ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਆਪਣੀ ਕੈਬਨਿਟ ਦਾ ਵਿਸਥਾਰ ਕਰਦਿਆਂ 19 ਹੋਰ ਮੰਤਰੀ ਬਣਾਏ ਨੇ। ਇਹ ਮੰਤਰੀ ਉੱਤਰ ਪ੍ਰਦੇਸ਼, ਰਾਜਸਥਾਨ, ਗੁਜਰਾਤ, ਬੰਗਾਲ, ਮਹਾਰਾਸ਼ਟਰ, ਮੱਧ ਪ੍ਰਦੇਸ਼, ਝਾਰਖੰਡ, ਉੱਤਰਾਖੰਡ, ਕਰਨਾਟਕਾ ਤੇ ਅਸਾਮ ਵਿੱਚੋਂ ਲਏ ਗਏ ਨੇ। ਮੋਦੀ ਦੀ ਕੈਬਨਿਟ ਵਿੱਚ ਸਿਰਫ ਪ੍ਰਕਾਸ਼ ਜਾਵੜੇਕਰ ਦੀ ਤਰੱਕੀ ਹੋਈ ਹੈ। ਉਹਨਾਂ ਨੂੰ ਰਾਜ ਮੰਤਰੀ ਤੋਂ ਕੈਬਨਿਟ ਮੰਤਰੀ ਬਣਾਇਆ ਗਿਆ ਹੈ। ਮੋਦੀ ਨੇ ਕੈਬਨਿਟ ਦੇ ਇਸ ਵਿਸਥਾਰ ਵਿੱਚ ਦੇਸ਼ ਦੇ ਸਭ ਤਬਕਿਆਂ ਨੂੰ ਨੁਮਾਇੰਦਗੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ 5 ਮੰਤਰੀ ਅਨੁਸੂਚਿਤ ਜਾਤੀ ਤੇ ਪਿਛੋਕੜ ਵਾਲੇ ਲਏ ਨੇ। ਇਹਨਾਂ ਵਿੱਚ ਅਜੇ ਟਾਮਟਾ, ਰਾਮਦਾਸ ਅਠਾਵਲੇ, ਅਰਜਨ ਮੇਘਵਾਲ, ਰਮੇਸ਼ ਜਿੰਗਾਂਗੀ ਤੇ ਕ੍ਰਿਸ਼ਨ ਰਾਜ ਸ਼ਾਮਲ ਨੇ। ਮੋਦੀ ਨੇ ਘੱਟ ਗਿਣਤੀਆਂ ਨੂੰ ਨੁਮਾਇੰਦਗੀ ਦਿੰਦਿਆਂ ਪ੍ਰਸਿੱਧ ਪੱਤਰਕਾਰ ਐਮ.ਜੇ. ਅਕਬਰ ਅਤੇ ਸਾਬਕਾ ਕੇਂਦਰੀ ਮੰਤਰੀ ਐਸ.ਐਸ. ਆਹਲੂਵਾਲੀਆ ਨੂੰ ਆਪਣੀ ਕੈਬਨਿਟ ਵਿੱਚ ਸ਼ਾਮਲ ਕੀਤਾ ਹੈ। ਇੱਕ ਕੈਬਨਿਟ ਮੰਤਰੀ ਸਮੇਤ 19 ਰਾਜ ਮੰਤਰੀਆਂ ਦੇ ਸਹੁੰ ਚੁੱਕਣ ਦੇ ਬਾਅਦ ਪੁਰਾਣੇ ਮੰਤਰੀਆਂ ਨੇ ਅਸਤੀਫਾ ਦੇ ਦਿੱਤਾ ਹੈ। 5 ਪੁਰਾਣੇ ਮੰਤਰੀਆਂ ਨੇ ਪੀਐਮ ਮੋਦੀ ਨੂੰ ਅਸਤੀਫਾ ਸੌਂਪਿਆ ਹੈ। ਜਿਨ੍ਹਾਂ ਮੰਤਰੀਆਂ ਨੂੰ ਅਹੁਦੇ ਤੋਂ ਹਟਾਇਆ ਗਿਆ, ਉਹਨਾਂ ਵਿੱਚ ਨਿਹਾਲ ਚੰਦ, ਰਾਮ ਸ਼ੰਕਰ ਕਠੇਰੀਆ, ਸਾਂਵਰ ਲਾਲ ਜਾਟ, ਮਨਸੁਖ ਭਾਈ ਡੀ ਵਾਸਵਾ ਅਤੇ ਐਮ.ਕੇ. ਕੁੰਡਾਰੀਆ ਸ਼ਾਮਲ ਨੇ। ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਵੀ ਹੁਣ ਮੋਦੀ ਵਾਂਗ ਜਨਤਾ ਨਾਲ ਗੱਲ ਕਰਨਗੇ। ਪੀਐਮ ਦੀ ਮਨ ਕੀ ਬਾਤ ਪ੍ਰੋਗਰਾਮ ਵੱਲੋਂ ਕੇਜਰੀਵਾਲ ਦਾ ਪ੍ਰੋਗਰਾਮ ਇਸ ਲਈ ਵੱਖਰਾ ਹੈ ਕਿਉਂਕਿ ਇਸ ਵਿੱਚ ਜਨਤਾ ਕੇਜਰੀਵਾਲ ਤੋਂ ਸਵਾਲ ਵੀ ਕਰੇਗੀ। ਇਸ ਦਾ ਨਾਮ ਟਾਕ ਟੂ ਏਕੇ ਰੱਖਿਆ ਗਿਆ ਹੈ। ਕੇਜਰੀਵਾਲ 17 ਜੁਲਾਈ ਨੂੰ ਸਵੇਰੇ 11 ਵਜੇ ਇਸ ਕੈਂਪੇਨ ਨੂੰ ਲਾਂਚ ਕਰਨਗੇ ਤੇ ਲੋਕਾਂ ਨਾਲ ਗੱਲ ਕਰਨਗੇ। ਇਸ ਪ੍ਰੋਗਰਾਮ ਲਈ ਖਾਸ ਤੌਰ ਤੇ ਇੱਕ ਵੈਬਸਾਈਟ ਤਿਆਰ ਕੀਤੀ ਗਈ ਹੈ। ਕੁਝ ਦਿਨ ਪਹਿਲਾਂ ਇਹ ਵੈਬਸਾਈਟ ਚਾਲੂ ਹੋ ਜਾਏਗੀ। ਲੋਕ ਇਸ ਵੈਬਸਾਈਟ ਨੂੰ ਲੌਗਇਨ ਕਰਕੇ ਸੀਐਮ ਤੱਕ ਆਪਣੀਆਂ ਸਮੱਸਿਆਵਾਂ ਪਹੁੰਚਾ ਸਕਦੇ ਨੇ। ਇਸ ਦੇ ਇਲਾਵਾ ਲੋਕਾਂ ਨੂੰ ਇੱਕ ਨੰਬਰ ਦਿੱਤਾ ਜਾਏਗਾ ਜਿਸ ਤੇ ਫੋਨ ਕਰਕੇ ਵੀ ਸੀਐਮ ਤੋਂ ਸਵਾਲ ਪੁੱਛੇ ਜਾ ਸਕਦੇ ਨੇ। ਸੀਬੀਆਈ ਨੇ ਸੋਮਵਾਰ ਨੂੰ ਕੇਜਰੀਵਾਲ ਦੇ ਪ੍ਰਮੁੱਖ ਸਕੱਤਰ ਰਜਿੰਦਰ ਕੁਮਾਰ ਸਮੇਤ 5 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਰਜਿੰਦਰ ਕੁਮਾਰ ਮੁੱਖ ਮੰਤਰੀ ਕੇਜਰੀਵਾਲ ਦੇ ਖਾਸਮ ਖਾਸ ਮੰਨੇ ਜਾਂਦੇ ਨੇ। ਇਹਨਾਂ ਤੇ 50 ਕਰੋੜ ਰੁਪਏ ਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ। ਸੀਬੀਆਈ ਮੁਤਾਬਕ ਰਜਿੰਦਰ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਅੰਡੇਵਰ ਨਾਮ ਦੀ ਇੱਕ ਪ੍ਰਾਈਵੇਟ ਕੰਪਨੀ ਨੂੰ ਫਾਇਦਾ ਪਹੁੰਚਾਇਆ ਹੈ। ਗ੍ਰਿਫਤਾਰ ਲੋਕਾਂ ਵਿੱਚ ਮੁੱਖ ਮੰਤਰੀ ਦਫ਼ਤਰ ਦੇ ਡਿਪਟੀ ਸਕੱਤਰ ਤਰੁਣ ਸ਼ਰਮਾ, ਅੰਡੇਵਰ ਕੰਪਨੀ ਦੇ 2 ਅਧਿਕਾਰੀ ਅਤੇ ਇੱਕ ਹੋਰ ਸ਼ਖਸ ਸ਼ਾਮਲ ਨੇ। ਸੀਬੀਆਈ ਨੇ ਕਿਹਾ ਕਿ ਲੋਕ ਜਾਂਚ ਵਿੱਚ ਸਹਿਯੋਗ ਨਹੀਂ ਦੇ ਰਹੇ ਸਨ। ਮੋਦੀ ਕੈਬਨਿਟ ਦੇ ਵਿਸਥਾਰ ਤੋਂ ਠੀਕ ਪਹਿਲਾਂ ਸ਼ਿਵ ਸੈਨਾ ਪ੍ਰਮੁੱਖ ਉद्धਵ ਠਾਕਰੇ ਦੀ ਦਹਾੜ ਨੇ ਦਿੱਲੀ ਤੱਕ ਨੂੰ ਹਿਲਾ ਦਿੱਤਾ। ਮੋਦੀ ਸਰਕਾਰ ਦੇ ਦੂਜੇ ਵਿਸਥਾਰ ਤੋਂ ਪਹਿਲਾਂ ਉद्धਵ ਨੇ ਦਾਅਵਾ ਕੀਤਾ ਕਿ ਉਹਨਾਂ ਨਾਲ ਮੰਤਰੀ ਮੰਡਲ ਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਸ਼ਿਵ ਸੈਨਾ ਪ੍ਰਧਾਨ ਉद्धਵ ਠਾਕਰੇ ਨੇ ਕਿਹਾ ਕਿ ਅਸੀਂ ਕਿਸੇ ਤੋਂ ਕੁਝ ਮੰਗਣ ਨਹੀਂ ਗਏ, ਸਾਨੂੰ ਕਿਸੇ ਦੇ ਭੀਖ ਦੇ ਟੁਕੜੇ ਨਹੀਂ ਚਾਹੀਦੇ, ਸਾਨੂੰ ਅੱਧਾ ਨਹੀਂ ਪੂਰਾ ਹੱਕ ਚਾਹੀਦਾ ਹੈ। ਅਮਰਨਾਥ ਯਾਤਰਾ ਵਿੱਚ ਹੁਣ ਤੱਕ ਲਗਭਗ 40,000 ਸ਼ਰਧਾਲੂਆਂ ਨੇ ਦੱਖਣ ਕਸ਼ਮੀਰ ਸਥਿਤ ਅਮਰਨਾਥ ਗੁਫਾ ਦੇ ਪਵਿੱਤਰ ਹਿਮਲਿੰਗ ਦੇ ਦਰਸ਼ਨ ਕੀਤੇ ਨੇ। ਅਧਿਕਾਰੀਆਂ ਨੇ ਦੱਸਿਆ ਹੈ ਕਿ 1843 ਸ਼ਰਧਾਲੂਆਂ ਦਾ ਜਥਾ ਚੌਥੇ ਦਿਨ ਯਾਤਰਾ ਲਈ ਰਵਾਨਾ ਹੋਇਆ ਹੈ। ਲਗਾਤਾਰ ਪੈ ਰਹੇ ਤੇਜ਼ ਮੀਂਹ ਦੇ ਚੱਲਦੇ ਆਏ ਹੜ੍ਹ ਕਾਰਨ ਅਸਾਮ ਦੇ ਕਈ ਜ਼ਿਲ੍ਹੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇਸ ਕੁਦਰਤੀ ਆਫਤ ਨੇ 80,000 ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਸੂਬਾ ਸਰਕਾਰ ਲਗਾਤਾਰ ਰਾਹਤ ਕਾਰਜ ਚਲਾ ਰਹੀ ਹੈ, ਪਰ ਭਿਆਨਕ ਹੜ੍ਹਾਂ ਤੇ ਤੇਜ਼ ਮੀਂਹ ਦੇ ਚੱਲਦੇ ਰਾਹਤ ਕੰਮਾਂ 'ਚ ਭਾਰੀ ਮੁਸ਼ਕਲ ਆ ਰਹੀ ਹੈ। ਸਭ ਤੋਂ ਵੱਧ ਪ੍ਰਭਾਵ 4 ਜ਼ਿਲ੍ਹਿਆਂ ਲਖੀਮਪੁਰ ਧੇਮਾਜੀ, ਨੌਗਾਮ ਤੇ ਜੋਰਹਾਟ ਤੇ ਪਿਆ ਹੈ, ਜਿੱਥੇ 4100 ਹੈਕਟੇਅਰ ਫਸਲ ਬਰਬਾਦ ਹੋ ਗਈ ਹੈ।